ਪੰਜਾਬ ਸਰਕਾਰ ਬੁਖਲਾਹਟ ਦੇ ਵਿੱਚ ਆਈ ਹੋਈ ਹੈ। ਪਿਛਲੀ ਰਾਤ ਸਾਡੇ ਜਿਹੜੇ ਅਧਿਆਪਕ ਹੈ, ਉਹਨਾਂ ਨੂੰ ਮਤਲਬ ਕਿ ਘਰਾਂ ਦੇ ਵਿੱਚੋਂ ਰਾਉਂਡ ਅਪ ਕਰਕੇ ਥਾਣਿਆਂ ਦੇ ਵਿੱਚ। ਅਸੀਂ ਜਿਹੜੀ ਆਵਾਜ਼ ਹੈ, ਪੂਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਗੱਲ ਦਾ ਸੰਘਰਸ਼ ਹੈ ਜਿਹੜਾ ਕਰ ਰਹੀਆਂ। ਸਾਡੀ ਜਥੇਬੰਦੀ ਇਹੋ ਮੰਗ ਕਰਦੀ ਹੈ ਕਿ ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਸਰਕਾਰ ਗਰੰਟੀ ਕੀਤੀ ਸੀ ਸਾਡੇ ਨਾਲ, ਉਹ ਗਰੰਟੀ ਪੂਰੀ ਕਰੇ, ਪੂਰੀਆਂ ਸਹੂਲਤਾਂ ਦੇਵੇ ਸਾਨੂੰ, ਪੂਰੇ ਸਕੇਲ ਤੇ ਪੱਕੇ ਕਰੇ। ਛੇ ਹਜ਼ਾਰ ਵਾਲੇ ਅਧਿਆਪਕਾਂ ਜਿਹੜੀ ਪੰਜਾਬ ਸਰਕਾਰ ਇਹ ਕਹਿ ਲਓ ਵੀ ਧੱਕੇ ਨਾਲ ਸਾਨੂੰ ਅੰਦਰ ਵਾੜਨਾ ਚਾਹੁੰਦੀ ਆ। ਅਸੀਂ ਆਪਦੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰਕੇ ਰਹਾਂਗੇ। ਪੰਜਾਬ ਸਰਕਾਰ ਦੇ ਬੰਦ ਕੀਤਿਆਂ ਸਾਡੇ ਜਿਹੜੀ ਆਵਾਜ਼ ਆ ਉਹ ਬੰਦ ਨਹੀਂ ਹੋਣੀ। ਸਕੂਲਾਂ ਦੇ ਵਿੱਚ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਪੂਰੇ ਯਾਨੀ ਪਰਚੋਲਣ ਪੈ ਰਹੀ ਹੈ। ਇਹਨਾਂ ਨੇ ਜਿਹੜੇ ਇੱਕ ਹੁਣ ਹੋਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਇੱਕ ਪੂਰੀ ਮੁਹਿੰਮ ਹੈ। ਬੱਚਿਆਂ ਦੇ ਵਿੱਚ ਬੱਚਿਆਂ ਨੂੰ ਹਰਾਸ ਕੀਤਾ ਜਾ ਰਿਹਾ, ਬੱਚਿਆਂ ਦੀ।
ਹਾਂਜੀ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਵੀਰਪਾਲ ਕੌਰ ਸਿਧਾਣਾ ਜੀ। ਪਿਛਲੇ ਟਾਈਮ ਸਾਡੇ ਅਹ, ਵੱਲੋਂ, ਜਥੇਬੰਦੀ ਵੱਲੋਂ, ਸ਼ਹੀਦ ਕਿਰਨਜੀਤ ਕੌਰ ਐਸੋਸੀਏਟ ਪ੍ਰੀ ਪ੍ਰਾਇਮਰੀ ਅਧਿਆਪਕ ਯੂਨੀਅਨ ਵੱਲੋਂ ਅਹ, ਮੁੱਖ ਮੰਤਰੀ ਪੰਜਾਬ ਨੂੰ ਆਜ਼ਾਦੀ ਦਿਹਾੜੇ ਦੇ ਉੱਪਰ ਇੱਕ ਸਵਾਲ ਕਰਨ ਜਾਣਾ ਸੀ ਕਿ ਆਜ਼ਾਦੀ ਦਾ ਅਸਲੀ ਮੀਨਿੰਗ ਕੀ ਹੈ, ਅਸਲੀ ਮਤਲਬ ਕੀ ਹੈ। ਲੇਕਿਨ ਪੰਜਾਬ ਸਰਕਾਰ ਇੰਨੀ ਕੁ ਬੁਖਲਾਹਟ ਦੇ ਵਿੱਚ ਆ ਗਈ, ਸਾਡੀ ਗੱਲਬਾਤ ਸੁਣਨ ਦੀ ਬਜਾਏ ਸਾਨੂੰ ਮਤਲਬ ਕਿ ਘਰਾਂ ਦੇ ਵਿੱਚ ਨਜ਼ਰਬੰਦ ਕਰਨ ਤੇ ਆ ਗਈ। ਪ੍ਰਸ਼ਾਸਨ ਰਾਤੋਂ ਰਾਤ ਦੋ ਦਿਨ ਪਹਿਲਾਂ ਜਾਣੀ ਕਿ ਸਾਡੇ ਅਧਿਆਪਕਾਂ ਨੂੰ ਪੰਜਾਬ ਦੇ ਵਿੱਚੋਂ ਚੱਕ ਚੱਕ ਕੇ ਥਾਣਿਆਂ ਦੇ ਵਿੱਚ ਬੰਦ ਕਰਨ ਲੱਗ ਗਈ, ਘਰਾਂ ਦੇ ਵਿੱਚ ਬੰਦ ਕਰਨ ਲੱਗੀ, ਸਕੂਲਾਂ ਦੇ ਵਿੱਚ ਬੰਦ ਕਰਨ ਲੱਗ ਗਈ। ਅੱਜ ਪਿਛਲੀ ਰਾਤ ਅਹ, ਅਬੋਹਰ ਤੋਂ ਸਾਡਾ ਪੰਜਾਬ ਦਾ ਜਨਰਲ ਸਕੱਤਰ ਹੈ ਮੁੰਡਾ, ਉਹਨੂੰ ਜਾਣੀ ਕਿ ਇਹਨਾਂ ਨੇ ਚੱਕ ਕੇ ਰਾਤ ਨੂੰ ਗਿਆਰਾਂ ਵਜੇ ਥਾਣੇ ਦੇ ਵਿੱਚ ਬੰਦ ਰੱਖਿਆ। ਫਿਰੋਜ਼ਪੁਰ ਤੋਂ ਸਾਡੀ ਭੈਣ ਛੇ ਹਜ਼ਾਰ ਤਨਖਾਹ ਲੈਣ ਵਾਲੀ, ਜਾਣੀ ਕਿ ਉਹ ਬੱਚਿਆਂ ਦੇ ਸਾਹਮਣੇ ਉਹਨੂੰ ਸਾਰਾ ਦਿਨ ਅੱਜ ਨਜ਼ਰਬੰਦ ਰੱਖਿਆ। ਮੇਰੇ ਘਰ ਦੇ ਅੱਗੇ ਜਾਣੀ ਕਿ ਪੰਜ ਵਜੇ ਤੋਂ ਪੁਲਿਸ ਦਾ ਪਹਿਰਾ ਐਂ ਲਾਇਆ ਹੋਇਆ ਸੀ ਜਿਵੇਂ ਕੋਈ ਮੈਂ ਪਾਕਿਸਤਾਨ ਤੋਂ ਆ ਕੇ ਪੰਜਾਬ ਦੇ ਵਿੱਚ ਅਹ, ਘੁਸਪੈਠ ਕੀਤਾ ਹੋਵੇ। ਜਾਣੀ ਪੰਜਾਬ ਸਰਕਾਰ ਸਾਡੀਆਂ ਮੰਗਾਂ ਮਸਲੇ ਹੱਲ ਕਰਨ ਵੱਲ ਤਾਂ ਵਧਣਾ ਚਾਹੀਦਾ ਸੀ, ਲੇਕਿਨ ਜਾਣੀ ਕਿ ਸਾਡੀ ਆਵਾਜ਼ ਹੈ ਜਿਹੜੀ ਉਹ ਬੰਦ ਕਰਨ ਤੇ ਆਈ ਹੋਈ ਹੈ। ਸਾਡਾ ਇਹੋ ਹੀ ਮੰਗ ਸੀਗੀ ਕਿ ਆਜ਼ਾਦੀ ਦੇ ਦਿਹਾੜੇ ਤੇ ਸਾਡਾ ਸੰਵਿਧਾਨ ਵੀ ਇਹੀ ਗੱਲ ਕਹਿੰਦਾ ਹੈ ਵੀ ਆਪਣੇ ਹੱਕਾਂ ਲਈ ਤੁਸੀਂ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰ ਸਕਦੇ ਹੋ। ਜਾਣੀ ਪਿਛਲੇ ਅਹ, ਇਤਿਹਾਸ ਦੇ ਵਿੱਚ ਇਹ ਗੱਲ ਲਿਖੀ ਗਈ ਹੈ, ਸਾਡੇ ਭਗਤ ਸਿੰਘ, ਸ਼ਹੀਦ ਭਗਤ ਸਿੰਘ ਨੇ ਆਜ਼ਾਦੀ ਦਵਾਈ ਹੈ ਸਾਡੇ ਭਾਰਤ ਨੂੰ। ਜਾਣੀ ਇਹ ਗੱਲ ਆਈ ਹੈ ਵੀ ਪੰਜਾਬ ਅਹ, ਭਾਰਤ ਦੇ ਵਿੱਚ ਸਰਕਾਰ ਸਰਕਾਰਾਂ ਜਦੋਂ ਵੀ ਅ, ਕੋਈ ਆਪਦੇ ਹੱਕਾਂ ਦੀ ਆਵਾਜ਼ ਚੁੱਕਦਾ ਹੈ ਤਾਂ ਉਹਦੀ ਮੰਗ ਹੈ ਜਿਹੜੀ ਉਹ ਸਰਕਾਰਾਂ ਨੇ ਪੁੱਛ ਕੇ ਪੂਰੀ ਕਰਨੀ ਹੁੰਦੀ ਹੈ, ਯਾਨੀ ਸੰਵਿਧਾਨ ਸਾਡਾ ਇਹ ਕਹਿੰਦਾ। ਪਰ ਇੱਥੋਂ ਦੀ ਸਰਕਾਰ ਇੰਨੀ ਕੁ ਨਿਕੰਮੀ ਸਰਕਾਰ ਨਿਕਲੀ, ਸਾਡੇ ਲੋਕਾਂ ਨੇ ਮਤਲਬ ਕਿ ਘਰੋਂ ਘਰ ਜਾ ਕੇ ਇਹ ਸਰਕਾਰ ਬਾਨਵੇਂ ਐਮਐਲਏਆਂ ਦੇ ਨਾਲ ਬਣਾਈ ਸੀਗੀ ਤੇ ਉਹ ਬਾਨਵੇਂ ਐਮਐਲਏ ਤਾਂ ਕੀ ਕਿਸੇ ਦੀ ਬਾਤ ਪੁੱਛਦੇ ਆ? ਜਿਹੜੀ ਸਰਕਾਰ ਕਹਿੰਦੀ ਸੀ ਵੀ ਇਹ ਅ, ਸਾਡੀ ਸਰਕਾਰ ਹੈ, ਸੱਥਾਂ ਦੇ ਵਿੱਚੋਂ ਚੱਲੂਗੀ, ਲੋਕਾਂ ਦੇ ਵਿੱਚੋਂ ਚੱਲੂਗੀ, ਪਿੰਡਾਂ ਦੇ ਵਿੱਚੋਂ ਚੱਲੂਗੀ। ਅੱਜ ਜਾਣੀ ਕਿ ਸਾਨੂੰ ਇਹ ਵੀ ਇਜਾਜ਼ਤ ਨਹੀਂ ਮਿਲ ਰਹੀ ਕਿ ਅਸੀਂ ਮੁੱਖ ਮੰਤਰੀ ਨੂੰ ਆਪਦਾ ਸਵਾਲ ਕਰ ਸਕੀਏ। ਪਿਛਲੀ ਚਾਰ ਤਰੀਕ ਨੂੰ ਜਾਣੀ ਕਿ ਸਾਢੇ ਚਾਰ ਵਜੇ ਤੋਂ ਲੈ ਕੇ ਮੇਰੇ ਰਿਸ਼ਤੇਦਾਰਾਂ ਦੇ ਘਰੇ ਪ੍ਰਸ਼ਾਸਨ ਨੇ ਛਾਪੇ ਮਾਰੇ ਤੇ ਮੈਨੂੰ ਨਜ਼ਰਬੰਦ ਰੱਖਿਆ ਛੇ ਘੰਟੇ ਸਕੂਲ ਦੇ ਵਿੱਚ। ਅੱਜ ਵੀ ਮੇਰੇ ਸਕੂਲ ਦੇ ਉੱਪਰ ਐ ਪਹਿਰਾ ਲਾਇਆ ਹੋਇਆ ਸੀਗਾ ਪੁਲਿਸ ਦਾ, ਜਿਵੇਂ ਕੋਈ ਮੈਂ ਮਤਲਬ ਇੱਥੋਂ ਅੱਤਵਾਦੀ ਹੋਵਾਂ ਜਾਂ ਕੋਈ ਮਤਲਬ ਇੱਥੋਂ ਜਾ ਕੇ ਇਹ ਕਹਿ ਲਓ ਵੀ ਮੇਰੇ ਹੱਥ ਦੇ ਵਿੱਚ ਕੋਈ ਬੰਬ ਫੜਿਆ ਹੋਵੇ, ਵੀ ਮੈਂ ਉਹ ਕਿਤੇ ਵਿਸਫੋਟ ਕਰਨਾ ਹੋਵੇ। ਸਾਡੇ ਕੋਲੇ ਸਿਰਫ ਇੱਕ ਆਪਣੀ ਆਵਾਜ਼ ਹੈ। ਅਸੀਂ ਆਪਣੀ ਆਵਾਜ਼ ਚੁੱਕਣ ਦੇ ਲਈ, ਸਰਕਾਰ ਨੂੰ ਜਗਾਉਣ ਦੇ ਲਈ ਜਾਂ ਸਾਡੇ ਲੋਕਾਂ ਦੀਆਂ, ਸਾਡੇ ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀਆਂ ਮੰਗਾਂ ਨੂੰ ਲੈ ਕੇ ਯਾਨੀ ਕਿ ਸਰਕਾਰ ਦੇ ਵਿਰੁੱਧ ਅਸੀਂ ਸੰਘਰਸ਼ ਜਿਹੜਾ ਵਿੱਢਿਆ, ਉਹ ਦਿਨੋਂ ਦਿਨ ਪ੍ਰਤੀ ਦਿਨ ਸਾਡਾ ਤਿੱਖਾ ਹੁੰਦਾ ਜਾ ਰਿਹਾ ਹੈ। ਮੇਰੀ ਭੈਣ ਬੈਠੀ ਹੈ ਇੱਥੇ, ਇਹ ਛੇ ਹਜ਼ਾਰ ਤੇ ਅਧਿਆਪਕ ਕੰਮ ਕਰਦੇ ਆ। ਕੀ ਗੱਲ ਹੈ, ਸਰਕਾਰ ਨੇ ਸਾਡੇ ਨਾਲ ਗਰੰਟੀ ਕੀਤੀ ਸੀ ਸੱਤਾ 'ਚ ਆਉਣ ਤੋਂ ਪਹਿਲਾਂ, ਸਾਡੇ ਧਰਨਿਆਂ ਦੇ ਉੱਪਰ ਆ ਕੇ ਅੱਜ ਦੇ ਮੌਜੂਦਾ ਮੁੱਖ ਮੰਤਰੀ ਉਹਨਾਂ ਨੇ ਇਹ ਵਾਅਦਾ ਕੀਤਾ ਸੀ, ਸਾਡੀ ਸਰਕਾਰ ਬਣਨ ਤੇ ਤੁਹਾਨੂੰ ਅਸੀਂ, ਸਾਡੀ ਗਰੰਟੀ ਹੈ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਕੱਚੇ ਅਧਿਆਪਕਾਂ ਨੂੰ ਪੱਕੇ ਕਰਾਂਗੇ। ਲੇਕਿਨ ਇਹਨਾਂ ਨੇ ਇੱਕ ਸ਼ੋਸ਼ਾ ਛੱਡਿਆ ਵੀ ਸਾਨੂੰ ਤਨਖਾਹ ਵਾਧਾ ਦੇ ਕੇ ਦੋ ਸਾਲ ਮੂੰਹ ਬੰਦ ਕਰਾ ਕੇ ਰੱਖਿਆ ਕਿ ਅੱਜ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਨੂੰ ਸਹੂਲਤਾਂ ਦਿੰਨੇ ਆ, ਅੱਜ ਦਿੰਨੇ ਆ। ਜਦੋਂ ਸਾਡਾ ਪੰਜਾਬ ਇਸ ਗੱਲ ਪ੍ਰਤੀ ਜਾਗ ਗਿਆ, ਹੁਣ ਜਾਣੀ ਇਹ ਕਹਿ ਲਈਏ ਵੀ ਸਾਡੀ ਜਿਹੜੀ ਆਵਾਜ਼ ਹੈ, ਸਾਡੀ ਸੰਘੀ ਦੱਬਣ ਤੇ ਆ ਗਈ ਸਰਕਾਰ, ਵੀ ਘਰੋਂ ਘਰੀ ਸਾਨੂੰ ਬੰਦ ਕਰਨਾ ਚਾਹੁੰਦੀ ਹੈ। ਜਿੰਨਾ ਇਹ ਸਾਨੂੰ ਮੂੰਹ ਬੰਦ ਕਰਾਉਣਗੇ, ਓਨੀਆਂ ਆਵਾਜ਼ਾਂ ਜਿਹੜੀਆਂ ਉਹ ਵੱਧ ਉੱਠਣਗੀਆਂ। ਯਾਨੀ ਕਿ ਸਰਕਾਰ ਦੇ ਖਿਲਾਫ ਹੈ ਜਿਹੜਾ ਇਹ ਸੰਘਰਸ਼ ਹੋਰ ਭਖੂਗਾ, ਤਿੱਖਾ ਹੋਊਗਾ। ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਇਹੀ ਮਤਲਬ ਹੈ ਕਿ ਕੱਲ ਨੂੰ ਅਸੀਂ ਉੱਥੇ ਜਾ ਕੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੋਂ ਇਹ ਗੱਲ ਪੁੱਛਾਂਗੇ ਵੀ ਅਸਲੀ ਆਜ਼ਾਦੀ ਦਾ ਮਤਲਬ ਕੀ ਹੈ, ਜਿਹੜੇ ਤੁਸੀਂ ਝੰਡੇ ਸੁਤੰਤਰਤਾ ਦਿਵਸ ਤੇ ਚੜਾਉਣੇ ਆ, ਉੱਥੇ ਜਿਹੜੀ ਪੰਜਾਬ ਦੇ ਵਿੱਚ ਆਪਣੇ ਸ਼ੋਸ਼ੇ ਛੱਡਣੇ ਆ। ਹੁਣ ਲੋਕ ਪੰਜਾਬ ਦੇ ਜਿਹੜੇ ਜਾਗ ਗਏ ਆ ਆਪਦੇ ਹੱਕਾਂ ਪ੍ਰਤੀ, ਉਹ ਪਿੰਡਾਂ ਦੇ ਵਿੱਚ ਆਇਆਂ ਨੂੰ ਇਹਨਾਂ ਨੂੰ ਸਵਾਲ ਵੀ ਕਰਨਗੇ ਤੇ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਇੱਕ ਵੱਡਾ ਸ਼ੋਸ਼ਾ ਛੱਡਿਆ ਵੀ ਪੰਜਾਬ ਦੇ ਸਕੂਲ ਅਸੀਂ ਇਹ ਬਣਾਤੇ, ਉਹ ਬਣਾਤੇ। ਪਿਛਲੇ ਦਿਨੀ ਮੈਂ ਇੱਕ ਵੀਡੀਓ ਦੇਖੀ ਹੈ, ਸਾਡੀ ਛੇ ਹਜ਼ਾਰ ਵਾਲੀ ਅਧਿਆਪਕ ਭੈਣ ਪੂਰੇ ਦਾ ਪੂਰਾ ਜਿਹੜਾ ਸਕੂਲ ਹੈ ਉਹ ਸਾਂਭ ਰਹੀ ਹੈ। ਪੰਜ ਕਲਾਸਾਂ, ਛੇ ਹਜ਼ਾਰ ਤਨਖਾਹ ਲੈਣ ਵਾਲਾ ਅਧਿਆਪਕ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਕਾਰਨਾਮਾ ਉਹ ਸਾਹਮਣੇ ਪੇਸ਼ ਕਰਦਾ ਹੈ। ਅਸੀਂ ਲਿਆਵਾਂਗੇ ਲੋਕਾਂ ਦੇ ਵਿੱਚ ਸਾਹਮਣੇ ਲਿਆਵਾਂਗੇ ਕਿ ਇਹਨਾਂ ਨੇ ਜਿਹੜਾ ਸ਼ੋਸ਼ਾ ਛੱਡਿਆ ਸਾਨੂੰ ਰੈਗੂਲਰ ਕਰਨ ਦਾ। ਸਰਕਾਰ ਨੇ ਸਰਕਾਰੀ ਇਸ਼ਤਿਹਾਰਾਂ ਦੀ ਦੁਰਵਰਤੋਂ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਪੂਰੇ ਮੀਡੀਆ ਦੇ ਉੱਪਰ ਇਹਨਾਂ ਨੇ ਫਲੈਸ਼ ਕੀਤਾ, ਇੰਟਰਨੈਸ਼ਨਲ ਫਲੈਸ਼ ਕੀਤਾ ਕਿ ਅਸੀਂ ਕੱਚੇ ਅਧਿਆਪਕ ਹੈ ਜਿਹੜੇ ਉਹ ਪੱਕੇ ਕਰਤੇ ਹੈ। ਲੇਕਿਨ ਇਹ ਗੱਲ ਹੁਣ ਗੁੱਝੀ ਨਹੀਂ ਰਹਿ ਗਈ, ਇਹ ਗੱਲ ਢਕੀ ਨਹੀਂ ਰਹਿ ਗਈ। ਹੁਣ ਅਸੀਂ ਪੰਜਾਬ ਦੇ ਵਿੱਚ ਇਹ ਘਰ ਘਰ ਗੱਲ ਹੈ ਜਿਹੜੀ ਆਪਦੀ ਲੈ ਕੇ ਜਾਵਾਂਗੇ ਤੇ ਹੁਣ ਇਹ ਗੱਲ ਜਿਹੜੀ ਸਾਡੇ ਤੋਂ ਨਹੀਂ ਰਹੂਗੀ। ਪੰਜਾਬ ਦੇ ਲੋਕ ਜਾਗ ਪਏ ਆ। ਹੁਣ ਭਗਵੰਤ ਮਾਨ ਮੁੱਖ ਮੰਤਰੀ ਨੂੰ ਹਰੇਕ ਥਾਂ ਤੇ ਘੇਰ ਕੇ ਸਵਾਲ ਪੁੱਛਣਗੇ ਪੁੱਛਣਗੇ। ਅੱਜ ਆਜ਼ਾਦੀ ਦੇ ਦਿਵਸ ਦੇ ਉੱਪਰ ਜਦੋਂ ਕਿ ਇਹ ਸਾਡੇ ਸੰਘ ਬੰਦ ਕਰ ਰਹੀ ਹੈ ਤਾਂ ਬੰਦ ਨਹੀਂ ਹੋਣੀ।
ਕੁਝ ਸਮਾਂ ਰਹਿ ਗਿਆ।
ਤੁਸੀਂ ਨਹੀਂ ਨਹੀਂ ਨਹੀਂ, ਬਸ ਬਸ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵੀਰਪਾਲ ਕੌਰ ਸਿਧਾਣਾ ਜੀ।
ਕੀ ਗੱਲ ਹੋਈ ਅੱਜ ਪੁਲਿਸ ਆਪਣੇ ਵਾਸਤੇ ਖੜੀ ਸੀ?
ਦੇਖੋ, ਪੁਲਿਸ ਨੇ ਆਪਣੀ ਡਿਊਟੀ ਕਰਨ ਆਈ ਹੈ, ਰਾਤ ਦੀ ਲੱਗੀ ਹੋਈ ਹੈ ਕਿ ਪੰਦਰਾਂ ਤਰੀਕ ਤੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡਾ ਸਵਾਲ ਪੁੱਛਣ ਜਾਣ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਟੇਟ ਕਮੇਟੀ ਵੱਲੋਂ, ਸ਼ਹੀਦ ਕਿਰਨਜੀਤ ਕੌਰ ਐਸੋਸੀਏਟ ਅਧਿਆਪਕ ਯੂਨੀਅਨ ਵੱਲੋਂ। ਲੇਕਿਨ ਇਹਨਾਂ ਵੱਲੋਂ ਮੇਰੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਕਿ ਰੋਕਿਆ ਜਾ ਰਿਹਾ ਸੀਗਾ। ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਡਿਊਟੀ ਜਾਣਾ, ਤੁਹਾਡੀ ਸਰਕਾਰੀ ਡਿਊਟੀ ਮੇਰੀ ਵੀ ਡਿਊਟੀ ਹੈ, ਜੇਕਰ ਤੁਸੀਂ ਆਏ ਆਜ਼ਾਦੀ ਦਿਹਾੜੇ ਤੇ ਮੂੰਹ ਬੰਦ ਕਰੋਗੇ ਤਾਂ ਇਹ ਮੂੰਹ ਬੰਦ ਹੋਣੇ ਨਹੀਂ। ਤਾਂ ਹੁਣ ਉਹਨਾਂ ਵੱਲੋਂ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰ ਡਿਊਟੀ ਤੇ ਜਾਣ ਦਿੱਤਾ ਗਿਆ ਤੇ ਮੈਂ ਅੱਗੇ ਦੇਖਦੀ ਹਾਂ ਕੀ ਬਣਦਾ।
ਪਿਛਲੇ ਦਿਨ ਵੀ ਤੁਹਾਨੂੰ ਰੋਕਿਆ ਗਿਆ ਸੀਗਾ, ਜਦੋਂ ਸਕੂਲ 'ਚ ਵੀ ਪੁਲਿਸ ਆਈ ਸੀ, ਜਦੋਂ ਕਿ ਤੁਸੀਂ ਕੋਈ ਪ੍ਰੋਗਰਾਮ ਵੀ ਨਹੀਂ ਦਿੱਤਾ ਸੀ।
ਦੇਖੋ, ਇਸ ਵਾਰ ਤਾਂ ਇਹੀ ਅਸੀਂ ਕਹਿੰਦੇ ਆ ਵੀ ਇਸ ਵਾਰ ਤਾਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਪਿਛਲੀ ਵਾਰ ਤਾਂ ਸਾਡਾ ਕੋਈ ਪ੍ਰੋਗਰਾਮ ਵੀ ਨਹੀਂ ਸੀਗਾ। ਜਾਣੀ ਕਿ ਐ ਸਰਕਾਰ ਮਤਲਬ ਲੋਕਾਂ ਦੇ ਮੂੰਹ ਬੰਦ ਕਰਕੇ ਐ ਬੰਦ ਨਹੀਂ ਹੋ ਸਕਣੇ ਇਹ, ਜਦ ਕਿ ਸਰਕਾਰ ਨੂੰ ਬੈਠਣਾ ਚਾਹੀਦਾ, ਮੰਗਾਂ ਜਿਹੜੀਆਂ ਜੋ ਵੀ ਸਾਡੀਆਂ ਮੰਗਾਂ ਉਹ ਉਹਨਾਂ ਨੂੰ ਹੱਲ ਕਰਨਾ ਦੇਣਾ ਚਾਹੀਦਾ। ਪਿਛਲੇ ਦਿਨੀ ਚਾਰ ਤਰੀਕ ਨੂੰ ਵੀ ਮੈਨੂੰ ਮਤਲਬ ਕਿ ਛੇ ਘੰਟੇ ਸਕੂਲ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਸੀਗਾ। ਸਾਢੇ ਚਾਰ ਵਜੇ ਤੋਂ ਮੇਰੇ ਰਿਸ਼ਤੇਦਾਰਾਂ ਦੇ ਗੇੜੇ ਮਾਰਨ ਲੱਗੀ ਹੋਈ ਸੀ ਪੁਲਿਸ।
ਜੇ ਸੰਵਿਧਾਨ ਕਹਿੰਦਾ ਕਿ ਕੋਈ ਵੀ ਵਿਅਕਤੀ ਆਪਣੀ ਆਵਾਜ਼ ਹੈ ਜਿਹੜੀ ਉਹ ਰੱਖ ਸਕਦਾ ਹੈਗਾ, ਆਪਣੀ ਮੰਗ ਰੱਖ ਸਕਦਾ ਹੈਗਾ, ਪਰ ਸ਼ਾਂਤਮਈ।
ਦੇਖੋ, ਸਾਡਾ ਸ਼ਾਂਤਮਈ ਪ੍ਰੋਗਰਾਮ ਆ, ਸਾਡਾ ਕੋਈ ਇਸ ਟਾਈਮ ਕਿਸੇ ਵੀ ਕੰਮ ਦੇ ਵਿੱਚ ਵਿਘਨ ਪਾਉਣਾ ਨਹੀਂ ਸੀ। ਸਿਰਫ ਇੱਕ ਸਾਡਾ ਆਜ਼ਾਦੀ ਦਿਹਾੜੇ ਦੇ ਉੱਤੇ ਸਰਕਾਰ ਨੂੰ ਸਵਾਲ ਕਰਨ ਜਾਣ ਦਾ ਮਤਲਬ ਪ੍ਰੋਗਰਾਮ ਸੀਗਾ, ਬਿਲਕੁਲ ਸ਼ਾਂਤਮਈ।
ਸਰਕਾਰ ਇੰਨੀ ਹੜਬੜਾਹਟ ਕਿਉਂ ਲੱਗ ਰਹੀ ਹੈ, ਕਿਉਂ ਇਸ ਤਰ੍ਹਾਂ?
ਦੇਖੋ, ਬੁਖਲਾਹਟ ਚ ਆਈ ਹੋਈ ਹੈ ਸਰਕਾਰ। ਇਹ ਕਹਿ ਲਈਏ ਕਿ ਉਹਨਾਂ ਨੂੰ ਸਮਝ ਤਾਂ ਆਪ ਨੂੰ ਨਹੀਂ ਆਉਂਦੀ ਕਰਨਾ ਕੀ ਹੈ। ਸਾਡੇ ਨਾਲ ਇਹ ਕਹਿ ਲਓ ਵੀ ਵੱਡਾ ਸਾਡੇ ਨਾਲ ਧੋਖਾ ਕੀਤਾ, ਕਹਿ ਕੇ ਰੈਗੂਲਰ ਦਾ ਤੇ ਸਾਨੂੰ ਮਤਲਬ ਕਿ ਇਕੱਲਾ ਤਨਖਾਹ ਵਾਧਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਆ। ਐ ਚੁੱਪ ਹੋਣਾ।